Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਆਪਾਂ ਆਏ ਆ ਦਸ਼ਮੇਸ਼ ਪਿਤਾ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ Gurudwara Tahliana Sahib raikot, ਜ਼ਿਲ੍ਹਾ ਲੁਧਿਆਣਾ। ਆਜੋ ਆਪਾਂ ਅੰਦਰ ਚੱਲਦੇ ਆਂ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਆਂ। ਇਸ ਜਗ੍ਹਾ ਤੇ ਸ੍ਰੀ Guru Gobind Singh ji ਮਹਾਰਾਜ 19 ਪੋਹ ਸੰਮਤ 1761 ਬਿਕਰਮੀ ਜਨਵਰੀ ਦੇ ਮਹੀਨੇ 1705 ਈਸਵੀ ਨੂੰ ਅੰਮ੍ਰਿਤ ਵੇਲੇ ਰਾਏਕੋਟ ਦੇ ਘਣੇ ਜੰਗਲ ਦੇ ਵਿੱਚ ਟਾਹਲੀ ਦੇ ਦਰਖਤ ਹੇਠ ਆਸਣ ਲਾ ਕੇ ਬੈਠੇ ਸਨ। ਦਿਨ ਚੜ੍ਹਿਆ, ਰਾਏਕੋਟ ਦੇ ਚੌਧਰੀ ਰਾਏ ਕੱਲੇ ਦਾ ਚਰਵਾਹਾ Noora Mahi ਮੱਝਾਂ ਚਾਰਨ ਵਾਸਤੇ ਆਇਆ ਤਾਂ ਗੁਰੂ ਸਾਹਿਬ ਜੀ ਨੇ ਨੂਰੇ ਮਾਹੀ ਨੂੰ ਦੁੱਧ ਛਕਾਉਣ ਵਾਸਤੇ ਕਿਹਾ। ਨੂਰੇ ਮਾਹੀ ਨੇ ਬੇਨਤੀ ਕੀਤੀ ਕਿ ਮਹਾਰਾਜ, ਮੱਝਾਂ ਤਾਂ ਮੈਂ ਸਵੇਰੇ ਚੋ ਕੇ ਆਇਆ ਹਾਂ, ਘਰੋਂ ਦੁੱਧ ਲੈ ਕੇ ਆਉਂਦਾ ਹਾਂ। ਤਾਂ ਗੁਰੂ ਸਾਹਿਬ ਜੀ ਨੇ ਇੱਕ Ausar jhoti ਵੱਲ ਇਸ਼ਾਰਾ ਕਰਕੇ 288 ਛੇਕਾਂ ਵਾਲਾ ਬਰਤਨ ਗੰਗਾ ਸਾਗਰ ਨੂਰੇ ਮਾਹੀ ਦੇ ਹੱਥ ਫੜਾ ਕੇ ਦੁੱਧ ਚੋਣ ਵਾਸਤੇ ਕਿਹਾ। ਨੂਰੇ ਮਾਹੀ ਨੇ ਹੁਕਮ ਮੰਨ ਕੇ Ausar jhoti ਨੂੰ ਕਰੋਂਦੇ ਦੇ ਬੂਟੇ ਨਾਲ ਬੰਨ੍ਹ ਕੇ ਦੁੱਧ ਚੋਣਾ ਸ਼ੁਰੂ ਕੀਤਾ ਤਾਂ ਨੂਰੇ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਜਦੋਂ Ausar jhoti ਨੇ ਦੁੱਧ ਦਿੱਤਾ ਤੇ 288 ਛੇਕਾਂ ਵਾਲਾ ਬਰਤਨ ਗੰਗਾ ਸਾਗਰ, ਜਿਸ ਵਿੱਚੋਂ ਦੁੱਧ ਵੀ ਨਹੀਂ ਡੁੱਲਿਆ। ਇੱਥੇ ਕੁੱਲ 4 ਅਸਥਾਨ ਬਣੇ ਹੋਏ ਨੇ। ਇੱਕ ਵੱਡਾ ਦਰਬਾਰ ਸਾਹਿਬ ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ ਤੇ 3 ਹੋਰ ਅਸਥਾਨ ਜਿਨ੍ਹਾਂ ਦੇ ਦਰਸ਼ਨ ਆਪ ਸੰਗਤਾਂ ਨੂੰ ਅਸੀਂ ਇਸ ਵੀਡੀਓ ਦੇ ਵਿੱਚ ਕਰਵਾਵਾਂਗੇ। ਦਰਬਾਰ ਸਾਹਿਬ ਦੇ ਵਿੱਚ ਆਪ ਜੀ ਜੋ ਇਹ ਪਾਲਕੀ ਦੇ ਦਰਸ਼ਨ ਕਰ ਰਹੇ ਹੋ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਇਹ ਪਾਲਕੀ ਸੰਗਤਾਂ ਵੱਲੋਂ ਬੜੀ ਸੁੰਦਰ ਸਜਾਈ ਗਈ ਹੈ। ਸਾਰੀ ਪਾਲਕੀ ਦੇ ਉੱਪਰ ਬਹੁਤ ਸੋਹਣੇ ਫੁੱਲ ਲਗਾ ਕੇ ਪਾਲਕੀ ਨੂੰ ਬਹੁਤ ਸੋਹਣਾ ਸਜਾਇਆ ਗਿਆ ਹੈ। ਇਹ ਅਸਥਾਨ ਜੋ ਆਪ ਜੀ ਦਰਸ਼ਨ ਕਰ ਰਹੇ ਹੋ, Gurudwara manji sahib, ਇਸ ਅਸਥਾਨ ਤੇ 19 ਪੋਹ ਸੰਮਤ 1761 ਬਿਕਰਮੀ ਨੂੰ ਜਨਵਰੀ ਦੇ ਮਹੀਨੇ 1705 ਈਸਵੀ ਵਿੱਚ ਅੰਮ੍ਰਿਤ ਵੇਲੇ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਲੇਹੀ ਨਦੀ ਦੇ ਕਿਨਾਰੇ ਟਾਹਲੀ ਦੇ ਦਰਖਤ ਹੇਠਾਂ ਆਸਣ ਲਗਾ ਕੇ ਬੈਠੇ ਸਨ। ਜਦੋਂ ਨੂਰੇ ਮਾਹੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਹੁਕਮ ਮੰਨ ਕੇ Ausar jhoti ਚੋਈ ਤਾਂ ਬਹੁਤ ਹੈਰਾਨ ਹੋਇਆ ਕਿ Ausar jhoti ਨੇ ਦੁੱਧ ਦਿੱਤਾ ਤੇ ਜਿਸ ਗੰਗਾ ਸਾਗਰ ਵਿੱਚ ਮੈਂ ਝੋਟੀ ਚੋਈ ਹੈ ਉਸ ਵਿੱਚ ਅਨੇਕਾਂ ਛੇਕ ਨੇ, ਪਰ ਦੁੱਧ ਕਿਉਂ ਨਹੀਂ ਡੁੱਲਿਆ? ਇਹ ਸਾਰਾ ਜੋ ਕੌਤਕ ਸੀ ਉਸ ਨੇ ਆਪਣੇ ਮਾਲਕ ਰਾਏ ਕੱਲੇ ਨੂੰ ਜਾ ਕੇ ਦੱਸਿਆ ਤਾਂ Rai kala ਆ ਕੇ ਗੁਰੂ ਸਾਹਿਬ ਜੀ ਦੇ ਚਰਨੀਂ ਪੈ ਗਿਆ ਤੇ ਕਹਿਣ ਲੱਗਾ, ਗੁਰੂ ਸਾਹਿਬ ਜੀ, ਆਪ ਜੀ ਕਿਰਪਾ ਕਰੋ, ਸਾਨੂੰ ਕੋਈ ਸੇਵਾ ਬਖਸ਼ੋ। ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਸਾਨੂੰ ਕੋਈ ਘੋੜਸਵਾਰ ਦਿਓ ਤਾਂ ਜੋ ਸਰਹੰਦ ਤੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਮੰਗਾਈ ਜਾ ਸਕੇ। ਉਸੇ ਵਕਤ ਰਾਏ ਕੱਲੇ ਨੇ ਇਹ ਸੇਵਾ ਪ੍ਰਵਾਨ ਕੀਤੀ ਤੇ ਆਪਣੇ ਚਰਵਾਹੇ ਨੂਰੇ ਮਾਹੀ ਨੂੰ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਲੈਣ ਲਈ ਸਰਹੰਦ ਭੇਜ ਦਿੱਤਾ, ਕਿਉਂਕਿ ਨੂਰੇ ਮਾਹੀ ਦੀ ਭੈਣ ਨੂਰਾਂ ਸਰਹੰਦ ਵਿਖੇ ਵਿਆਹੀ ਹੋਈ ਸੀ। ਨੂਰਾ ਹੁਕਮ ਮੰਨ ਕੇ ਆਪਣੀ ਭੈਣ ਕੋਲ ਸਰਹੰਦ ਪਹੁੰਚਿਆ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਵਾਰਤਾ ਸੁਣ ਕੇ ਦੁਖੀ ਮਨ ਨਾਲ ਵਾਪਸ ਰਾਏਕੋਟ ਵਿਖੇ ਪਹੁੰਚਿਆ ਤੇ ਸਾਰੀ ਵਾਰਤਾ ਗੁਰੂ ਸਾਹਿਬ ਜੀ ਨੂੰ ਦੱਸੀ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਇਸਲਾਮ ਕਬੂਲ ਨਾ ਕਰਨ ਦੀ ਸੂਰਤ ਵਿੱਚ ਉੱਥੋਂ ਦੇ ਨਵਾਬ ਨੇ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਹੈ। ਗੁਰੂ ਸਾਹਿਬ ਨੇ ਇਹ ਸਾਰੀ ਖਬਰ ਸੁਣ ਕੇ ਤੀਰ ਦੀ ਨੋਕ ਨਾਲ ਕਾਹੀ ਦੇ ਬੂਟੇ ਦੀ ਜੜ੍ਹ ਪੁੱਟੀ ਤੇ ਬਚਨ ਕੀਤਾ ਕਿ ਮੁਗਲ ਰਾਜ ਦੀ ਜੜ੍ਹ ਪੁੱਟੀ ਗਈ ਹੈ। ਉਸ ਸਮੇਂ ਰਾਏ ਕੱਲੇ ਨੇ ਬੇਨਤੀ ਕੀਤੀ ਕਿ ਮਹਾਰਾਜ ਜੀ, ਮੈਂ ਵੀ ਤੁਰਕ ਹਾਂ। ਗੁਰੂ ਸਾਹਿਬ ਜੀ ਨੇ ਰਾਏ ਕੱਲੇ ਦੀ ਸੇਵਾ ਤੋਂ ਖੁਸ਼ ਹੋ ਕੇ ਉਸ ਨੂੰ ਇੱਕ ਤਲਵਾਰ, ਗੰਗਾ ਸਾਗਰ ਜਿਸ ਵਿੱਚ 288 ਛੇਕ ਸਨ, ਇੱਕ ਰੇਲ ਬਖਸ਼ਿਸ਼ ਕਰਕੇ ਕਿਹਾ ਕਿ ਜਿੰਨਾ ਚਿਰ ਇਹਨਾਂ ਵਸਤਾਂ ਦੀ ਸਾਂਭ ਸੰਭਾਲ ਕਰਦੇ ਰਹੋਗੇ, ਓਨਾ ਚਿਰ ਤੁਹਾਡੇ ਰਾਜ 'ਤੇ ਆਂਚ ਨਹੀਂ ਆਵੇਗੀ। ਆਪ ਜੀ ਜੜ੍ਹ ਪੁੱਟੀ ਸਾਹਿਬ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਜਿਸ ਜਗ੍ਹਾ 'ਤੇ ਬੈਠ ਕੇ Guru Gobind Singh ji ਮਹਾਰਾਜ ਜੀ ਨੇ ਕਾਹੀ ਦੇ ਬੂਟੇ ਦੀ ਜੜ੍ਹ ਪੁੱਟ ਕੇ ਇਹ ਬਚਨ ਕੀਤਾ ਸੀ ਕਿ ਮੁਗਲ ਰਾਜ ਦੀ ਜੜ੍ਹ ਪੁੱਟੀ ਗਈ ਹੈ। ਉਹ ਇਹੀ ਅਸਥਾਨ ਹੈ ਜਿੱਥੇ ਨੂਰੇ ਮਾਹੀ ਨੇ ਆ ਕੇ Guru Gobind Singh ji ਮਹਾਰਾਜ ਜੀ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਦੱਸਿਆ ਸੀ। ਇੱਥੇ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਕਾਹੀ ਨੂੰ ਵੀ ਬਚਾ ਕੇ ਰੱਖਿਆ ਗਿਆ ਹੈ, ਜਿਸ ਨੂੰ ਅਸੀਂ ਦੱਬ ਵੀ ਕਹਿ ਦਿੰਦੇ ਹਾਂ। ਗੁਰੂ ਸਾਹਿਬ ਜੀ ਦੇ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਆਈਆਂ ਸੰਗਤਾਂ ਇਸ ਕਾਹੀ ਨੂੰ ਵੀ ਇੱਥੇ ਆ ਕੇ ਦੇਖਦੀਆਂ ਹਨ।
ਮੇਨ ਦਰਬਾਰ ਸਾਹਿਬ ਦੇ ਪਿਛਲੇ ਪਾਸੇ ਪਵਿੱਤਰ ਸਰੋਵਰ ਵੀ ਬਣਿਆ ਹੋਇਆ ਹੈ। ਆਪ ਜੀ ਜਿਸ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਇਸ ਅਸਥਾਨ ਦਾ ਨਾਮ ਹੈ Gurudwara boota ਸਾਹਿਬ। ਜਦੋਂ 1705 ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਰਾਏਕੋਟ ਵਿਖੇ ਆਏ ਤਾਂ ਉਹਨਾਂ ਨੇ Noora Mahi ਨੂੰ ਹੁਕਮ ਕੀਤਾ ਕਿ ਸਾਨੂੰ ਦੁੱਧ ਛਕਾ। Noora Mahi ਨੇ ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ Ausar jhoti ਨੂੰ ਕਰੋਂਦੇ ਦੇ ਬੂਟੇ ਨਾਲ ਬੰਨ੍ਹ ਕੇ ਗੰਗਾ ਸਾਗਰ ਵਿੱਚ Ausar jhoti ਦਾ ਦੁੱਧ ਚੋਇਆ। ਉਹ ਕਰੋਂਦੇ ਦਾ ਬੂਟਾ ਭਾਵੇਂ ਅੱਜ ਸੁੱਕ ਚੁੱਕਾ ਹੈ, ਪਰ ਅੱਜ ਵੀ ਇਸ ਦਰਬਾਰ ਸਾਹਿਬ ਵਿੱਚ ਮੌਜੂਦ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦੇ ਖੱਬੇ ਹੱਥ ਸ਼ੀਸ਼ਿਆਂ ਦੇ ਵਿੱਚ ਉਸ ਬੂਟੇ ਨੂੰ ਮੜ੍ਹਿਆ ਗਿਆ ਹੈ। ਉਸ ਸੁੱਕੇ ਹੋਏ ਬੂਟੇ ਨੂੰ ਸੰਭਾਲ ਕੇ ਰੱਖਿਆ ਗਿਆ ਹੈ, ਕਿਉਂਕਿ ਆਉਣ ਵਾਲੀਆਂ ਸੰਗਤਾਂ ਇਸ ਪਵਿੱਤਰ ਅਸਥਾਨ ਦੇ ਦਰਸ਼ਨ ਕਰਨ ਦੇ ਨਾਲ ਨਾਲ ਉਸ ਕਰੋਂਦੇ ਦੇ ਬੂਟੇ ਦੇ ਵੀ ਦਰਸ਼ਨ ਕਰਨ ਤੇ ਇਤਿਹਾਸ ਤੋਂ ਜਾਣੂ ਹੋ ਸਕਣ। ਗੁਰਦੁਆਰਾ ਸਾਹਿਬ ਦੇ ਮੇਨ ਗੇਟ ਤੋਂ ਐਂਟਰੀ ਕਰਕੇ ਸੱਜੇ ਹੱਥ ਇੱਕ ਬਹੁਤ ਵੱਡੀ ਰਸੋਈ ਬਣਾਈ ਗਈ ਹੈ, ਜਿੱਥੇ ਸੰਗਤਾਂ ਨੂੰ ਛਕਾਉਣ ਵਾਸਤੇ ਗੁਰੂ ਕਾ ਲੰਗਰ ਤਿਆਰ ਕੀਤਾ ਜਾਂਦਾ ਹੈ। ਸ਼ਾਮ ਸਵੇਰੇ ਬਹੁਤ ਸਾਰੀਆਂ ਸੰਗਤਾਂ ਆ ਕੇ ਇੱਥੇ ਲੰਗਰ ਬਣਾਉਣ ਦੀ ਸੇਵਾ ਕਰਦੀਆਂ ਨੇ। ਹੁਣ ਵੀ ਕੁਝ ਨੌਜਵਾਨ ਵੀਰ ਸੇਵਾ ਕਰ ਰਹੇ ਨੇ। ਬਹੁਤ ਹੀ ਸਾਫ਼ ਸਫਾਈ ਇਸ ਰਸੋਈ ਦੇ ਵਿੱਚ ਵੇਖਣ ਨੂੰ ਮਿਲੀ। ਬੜਾ ਮਨ ਖੁਸ਼ ਹੋਇਆ ਕਿ ਨੌਜਵਾਨ ਵੀਰ ਇੱਥੇ ਲੰਗਰ ਬਣਾਉਣ ਦੀ ਸੇਵਾ ਨਿਭਾ ਰਹੇ ਨੇ। ਤੇ ਇਸ ਰਸੋਈ ਦੇ ਨਾਲ ਹੀ ਇੱਕ ਲੰਗਰ ਹਾਲ ਹੈ, ਜਿੱਥੇ ਗੁਰੂ ਕੀਆਂ ਸੰਗਤਾਂ ਨੂੰ ਲੰਗਰ ਛਕਾਇਆ ਜਾਂਦਾ ਹੈ। ਆਜੋ ਤੁਹਾਨੂੰ ਉੱਥੇ ਵੀ ਦਰਸ਼ਨ ਕਰਾਉਂਦੇ ਹਾਂ। ਗੁਰੂ ਸਾਹਿਬ ਦੁਆਰਾ ਬਣਾਈ ਮਰਿਆਦਾ ਅਨੁਸਾਰ ਬਹੁਤ ਸਾਰੀਆਂ ਸੰਗਤਾਂ ਪੰਗਤਾਂ ਦੇ ਵਿੱਚ ਬੈਠ ਕੇ ਲੰਗਰ ਛਕ ਰਹੀਆਂ ਨੇ।
ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਸੋਹਣੀਆਂ ਪਾਰਕਾਂ ਬਣਾਈਆਂ ਗਈਆਂ ਨੇ। ਬਹੁਤ ਸੋਹਣੇ ਫੁੱਲ ਬੂਟੇ ਲਾ ਕੇ ਬੜੀ ਸ਼ਾਨਦਾਰ ਲੁੱਕ ਇਹਨਾਂ ਪਾਰਕਾਂ ਦੀ ਬਣਾਈ ਗਈ ਹੈ। ਇੱਕ ਪਾਰਕ ਦੇ ਵਿੱਚ ਗੰਗਾ ਸਾਗਰ ਵੀ ਬਣਾਇਆ ਗਿਆ ਹੈ। ਜੋ ਅਸਲੀ ਗੰਗਾ ਸਾਗਰ ਗੁਰੂ ਸਾਹਿਬ ਨੇ ਰਾਏ ਕੱਲੇ ਨੂੰ ਬਖਸ਼ਿਆ ਸੀ, ਉਹ ਪੀੜ੍ਹੀ ਦਰ ਪੀੜ੍ਹੀ ਉਹਨਾਂ ਦੇ ਪਰਿਵਾਰਕ ਮੈਂਬਰ ਅਨਾਇਤ ਖਾਂ ਵੱਲੋਂ ਪਾਕਿਸਤਾਨ ਲਿਜਾਇਆ ਗਿਆ ਸੀ, ਜੋ ਅੱਜ ਵੀ ਉਹਨਾਂ ਦੇ ਪਰਿਵਾਰ ਕੋਲ ਮੌਜੂਦ ਹੈ। Guru Gobind Singh ji ਦੇ ਪਵਿੱਤਰ ਅਸਥਾਨ ਦੇ ਦਰਸ਼ਨ ਕਰਵਾਉਂਦਿਆਂ ਤੋਂ, ਆਪ ਜੀ ਨਾਲ ਇਤਿਹਾਸ ਦੀ ਸਾਂਝ ਪਾਉਂਦਿਆਂ ਤੋਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫੀ ਬਖਸ਼ਣੀ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।